ਕੀ ਹੈਗੀ ਕਿ ਇਹ ਕੀ ਚੀਜ਼ ਹੈਗੀ? ਤੁਸੀਂ ਇੱਕ ਬਾਂਹ ਦੇ ਉੱਪਰ ਕੁਝ ਯਾਦਗਾਰੀ ਤਸਵੀਰ ਬਣਾਈ ਹੋਈ ਹੈਗੀ ਹੈ, ਕੋਈ ਜਾਣਕਾਰੀ ਦਿਓਗੇ?
ਇਹ ਭੰਡਾਰੀ ਸਾਹਿਬ ਮੇਰਾ ਬ੍ਰਦਰ ਹੈ ਛੋਟਾ ਜੀ, ਗੈਰੀ ਮਾਹੀ, ਤੋਂ ਦੋ ਤਿੰਨ ਮਹੀਨੇ ਸਾਤੋਂ ਪਹਿਲਾਂ ਸੰਦੀਪ ਵਿਛੋੜਾ ਨੂੰ ਦੇ ਗਏ ਸੀ।
ਕੀ ਹੁਣ ਤੁਹਾਡੇ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈਗਾ? ਕਿਉਂਕਿ ਬਾਕੀ ਪਿੰਡਾਂ ਵਿੱਚ ਤਾਂ ਤਕਰੀਬਨ ਇਹ ਵਿਰਸਾ ਅਲੋਪ ਹੁੰਦਾ ਨਜ਼ਰ ਆ ਰਿਹਾ ਹੈ।
ਭੰਡਾਰੀ ਸਾਹਿਬ, ਕਿਸੇ ਦਿਨ ਪਿੰਡ ਆਓ, ਤੁਹਾਨੂੰ ਆਪਣੇ ਨਾਲੇ ਕੰਮ ਦਿਖਾਈਏ ਜਿਹੜੇ ਕੀਤੇ ਹੋਏ ਪਿੰਡ ਦੇ, ਜਿੰਨੇ ਵੀ ਅਸੀਂ ਪੰਜ ਸਾਲ ਚ ਕੀਤੇ ਆ, ਤੇ ਬਾਕੀ ਜਿਹੜੇ ਸਾਥੀ ਆ ਤੁਹਾਨੂੰ ਉਹ ਵੀ ਦਿਖਾਈਏ। ਸ਼ਾਮ ਦੇ ਵੇਲੇ ਤੁਹਾਨੂੰ ਕਿੰਨੇ ਸਾਡੇ ਬੱਚੇ ਬਜ਼ੁਰਗ ਬੈਠੇ ਆ।
ਸੋ ਸਾਥੀਓ, ਚੈਨਲ ਵਿੱਚ ਸਵਾਗਤ ਹੈ। ਅੱਜ ਮੇਰੇ ਨਾਲ ਸਟੂਡੀਓ ਵਿੱਚ ਮੌਜੂਦ ਹੈਗੇ ਜਗਪਾਲਪੁਰ ਪਿੰਡ ਤੋਂ ਸਾਬਕਾ ਬਲਾਕ ਸੰਮਤੀ ਮੈਂਬਰ ਅਤੇ ਮੌਜੂਦਾ ਸਰਪੰਚ ਬਨੀਤਾ ਮਾਹੀ ਦੇ ਹਮਸਫਰ ਕੁਲਦੀਪ ਸਿੰਘ ਮਾਹੀ। ਆਓ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਬ- ਅ, ਪਿੰਡ ਜਗਪਾਲਪੁਰ ਵਿਖੇ ਕਿਸ ਕਿਸ ਤਰ੍ਹਾਂ ਦੇ ਵਿਕਾਸ ਕਾਰਜ ਹੋਏ ਹੈਗੇ ਆ, ਔਰ ਇਹ ਵੀ ਦੇਖਣ ਨੂੰ ਆਇਆ ਕਿ ਪਿੰਡ ਜਗਪਾਲਪੁਰ ਵਿਖੇ ਅਜੇ ਵੀ ਜਿਹੜੀਆਂ ਹੈਗੀਆਂ ਵਾ ਕੁਝ ਨਾ ਕੁਝ ਗਤੀਵਿਧੀਆਂ ਜਾਰੀ ਰਹਿੰਦੀਆਂ ਹਨ ਇਹਨਾਂ ਦੀ ਟੀਮ ਵੱਲੋਂ, ਅਤੇ ਸੋਸ਼ਲ ਮੀਡੀਆ ਤੇ ਵੀ ਇਹ ਅਕਸਰ ਛਾਏ ਰਹਿੰਦੇ ਆ। ਦੇਖਦੇ ਹਾਂ ਗੱਲਬਾਤ ਕਰਕੇ। ਸਰ, ਚੈਨਲ ਵਿੱਚ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭੰਡਾਰੀ ਸਾਹਿਬ।
ਸਰ, ਸੋਸ਼ਲ ਮੀਡੀਆ ਤੇ ਅਕਸਰ ਛਾਏ ਰਹਿੰਦੇ ਕਿ ਤੁਹਾਡੀਆਂ ਪੋਸਟਾਂ ਅਕਸਰ ਦੇਖਣ ਨੂੰ ਮਿਲਦੀਆਂ ਕਿ ਅ, ਅ, ਪਿੰਡ ਵਿੱਚ ਆਹ ਕਰਵਾਤਾ, ਪਿੰਡ ਵਿੱਚ ਆਹ ਕਰਵਾਤਾ। ਹਾਲਾਂਕਿ ਬੇਸ਼ੱਕ ਚੋਣ ਜਾਬਤਾ ਲੱਗਾ ਹੋਇਆ ਜਾਂ ਇਲੈਕਸ਼ਨ ਦਾ ਦੌਰ ਜਾਰੀ ਹੈਗਾ, ਇਲੈਕਸ਼ਨ ਸਿਰ ਤੇ ਖੜੀ ਆ। ਕੀ ਕਹਿਣਾ ਚਾਹੁੰਦਾ?
ਪਹਿਲਾਂ ਸਾਰੇ ਭੰਡਾਰੀ ਸਾਹਿਬ ਤੁਹਾਨੂੰ ਬਹੁਤ ਬਹੁਤ ਤੁਹਾਡਾ ਅਸੀਂ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਪਿੰਡ ਆਏ ਆ, ਤੇ ਸਾਰੇ ਸਰੋਤੇ ਜਿਹੜੇ ਦੇਖਣ ਉਹਨਾਂ ਦਾ ਧੰਨਵਾਦ ਆ।
ਤੁਹਾਡਾ ਵੀ ਧੰਨਵਾਦ।
ਭੰਡਾਰੀ ਸਾਹਿਬ, ਗੱਲਬਾਤ ਇਦਾਂ ਆ ਕਿ ਸਾਡੇ ਜਿਹੜੇ ਗਤੀਵਿਧੀਆਂ ਸਾਡੀਆਂ ਪੰਜ ਸੱਤ ਤੋਂ ਲਗਾਤਾਰ ਚੱਲ ਰਹੀਆਂ ਜੀ। ਪਹਿਲਾਂ ਮੇਰੇ ਫਾਦਰ ਸਾਹਿਬ ਦੋ ਵਾਰੀ ਸਰਪੰਚ ਰਹਿ ਚੁੱਕੇ ਆ ਜੀ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਰਹਿ ਚੁੱਕੇ ਆ ਜੀ, ਮੈਂ ਖੁਦ ਮੈਂਬਰ ਬਲਾਕ ਸੰਮਤੀ ਆ, ਤੇ ਹੁਣ ਇਸ ਟਾਈਮ ਜਿਹੜੀ ਪਿੰਡ ਨਿਵਾਸੀਆਂ ਨੇ ਮੇਰੀ
ਬਿਲਕੁਲ। ਸਰ, ਮੈਂ ਗੱਲ ਨੂੰ ਕੱਟ ਕੱਟ ਕਰ ਰਿਹਾ ਕਿ ਤੁਹਾਡੇ ਫਾਦਰ ਸਾਹਿਬ ਕਸ਼ਮੀਰ ਸਿੰਘ ਮਾਹੀ ਜੋ ਕਿ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹਿ ਚੁੱਕੇ ਹੈਗੇ ਆ, ਕਾਫੀ ਚਰਚਾ ਸੁਣੀ ਹੈਗੀ ਉਹਨਾਂ ਦੀ, ਉਹਨਾਂ ਵੀ ਕਾਫੀ ਆਪਣੇ ਸਮੇਂ ਵਿੱਚ ਕੰਮਕਾਜ ਜਿਹੜੇ ਲੋਕ ਭਲਾਈ ਹਿੱਤਾਂ ਵਿੱਚ ਕੀਤੇ ਹੈਗੇ ਆ। ਤੁਸੀਂ ਵੀ ਉਹਨਾਂ ਦੇ ਪੂਰਨਿਆਂ ਤੇ ਚੱਲ ਰਹੇ ਆ, ਕੁਝ ਮੁੱਖ ਕੰਮ ਗਿਣਾਓ।
ਮੇਰੇ ਫਾਦਰ ਸਾਹਿਬ ਨੇ ਭਾਜੀ ਜਦੋਂ ਬਣੇ ਸੀ ਉੱਨੀ ਆਪਣੇ ਸਤਾਨਵੇਂ ਵਿੱਚ ਅਠਾਨਵੇਂ ਸਰਪੰਚ ਬਣੇ ਆ, ਉਸ ਤੋਂ ਬਾਅਦ ਉਹਨਾਂ ਦੇ ਪਿੰਡ ਦੀ ਗਤੀਵਿਧੀਆਂ ਬਹੁਤ ਵਧੀਆ ਰਹੀਆਂ ਜੀ। ਉਹਨਾਂ ਦੀ ਕਾਫੀ ਕੰਮ ਦੇਣ ਰਿਹਾ ਤੇ ਜਿੰਨੇ ਵੀ ਉਹਨੇ ਕੰਮ ਕੀਤੇ ਆ ਤੇ ਪਿੰਡ ਵਾਲਿਆਂ ਦੇ ਉਹਨਾਂ ਨੇ ਸਹਿਯੋਗ ਦਿੱਤਾ ਤੇ ਦੋ ਵਾਰੀ ਉਹਨਾਂ ਨੂੰ ਸਰਪੰਚ ਬਣਾਇਆ, ਫਿਰ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ। ਉਸ ਤੋਂ ਬਾਅਦ ਮੈਂ ਵੀ ਖੁਦ ਮੈਂਬਰ ਬਲਾਕ ਸੰਮਤੀ ਰਹਿ ਚੁੱਕਾ ਆ, ਤੇ ਹੁਣ ਪਿੰਡ ਵਾਲਿਆਂ ਨੇ ਇਹ ਕੰਮ ਸਾਡੇ ਦੇਖਦੇ ਹੋਏ ਸਾਡੇ ਪਰਿਵਾਰ ਨੂੰ ਫਿਰ ਤੀਜੀ ਵਾਰ ਸਰਪੰਚ ਮੇਰੀ ਮਿਸਿਜ਼ ਨੂੰ ਹੁਣ ਬਣਾਇਆ ਜੀ।
ਜੀ, ਸੋ ਤੁਸੀਂ ਜਿੰਨਾ ਚਿਰ ਜ਼ਿਲ੍ਹਾ ਅ, ਅ, ਬਲਾਕ ਸੰਮਤੀ ਮੈਂਬਰ ਰਹੇ ਹੈਗੇ ਤਾਂ ਕੀ ਕਾਰਜ ਕੀਤੇ?
ਸਰ, ਸਾਡੇ ਇੱਦਾਂ ਬਲਾਕ ਸੰਮਤੀ ਵਿੱਚ ਜਿੰਨੇ ਵੀ ਮੇਰੇ ਕੋਲ ਸੱਤ ਪਿੰਡ ਸੀ ਸਰ, ਜਿਹੜੇ ਵੀ ਆਪਣੇ ਸੱਤ ਪਿੰਡ ਸੀ, ਉਹਨਾਂ ਦਾ ਕੰਮ ਕਾਰ ਸੀ ਜਿਹੜਾ ਵੀ ਆਲੇ ਦੁਆਲੇ ਹੋਰ ਗ੍ਰਾਂਟਾਂ ਦਾ ਜਿਹੜਾ ਉਹਨਾਂ ਵਿੱਚ ਅਸੀਂ ਕਾਫੀ ਵਿਕਾਸ ਕੀਤਾ ਜੀ।
ਜੀ, ਸੋ ਕੁਝ ਮੁੱਖ ਕੰਮ ਗਿਣਾਓਗੇ ਪਿੰਡ ਦੇ ਜਿੱਥੇ ਕਿਹੜੇ ਕਿਹੜੇ ਵਿਕਾਸ ਕਾਰਜ ਕੀਤੇ? ਜਿਵੇਂ ਤੁਹਾਡੇ ਜਿਹੜੇ ਅ, ਹਮਸਫਰ ਹੈਗੇ ਆ ਬਨੀਤਾ ਮਾਹੀ ਜੀ, ਉਹਨਾਂ ਨੇ ਅ, ਕਾਫੀ ਕੰਮ ਕੀਤੇ ਹੈ, ਸੁਣਨ ਵਿੱਚ ਆਇਆ ਹੈਗਾ ਪਿੰਡ ਦੇ ਵਿੱਚ। ਤੁਸੀਂ ਉਹਨਾਂ ਦਾ ਪੂਰਾ ਪੂਰਨ ਤੌਰ ਤੇ ਸਹਿਯੋਗ ਕੀਤਾ ਆਪਣੀ ਟੀਮ ਦੇ ਨਾਲ। ਕੁਝ ਤਸਵੀਰਾਂ ਦਿਖਾਓਗੇ ਕੁਝ ਕੰਮ ਕੀਤੇ ਦੀਆਂ?
ਹਾਂਜੀ ਭੰਡਾਰੀ ਸਾਹਿਬ, ਇਦਾਂ ਆ, ਸਾਡੇ ਸੱਤ ਵਾਰਡ ਆ ਜੀ ਪਿੰਡ ਦੇ, ਸੱਤ ਅ, ਸੱਤ ਵਾਰਡ ਆ ਤੇ ਸੱਤਾਂ ਵਾਰਡਾਂ ਵਿੱਚ ਗਲੀਆਂ ਨਾਲੀਆਂ ਦਾ ਇੱਕ ਸਾਰੇ ਜਿੰਨੇ ਵੀ ਟੋਟਲੀ ਸਾਡੇ ਹੈਗੇ ਆ ਜੀ, ਸਾਰੇ ਸਾਡੇ ਕੋਲ ਆਪਣੇ ਕੰਮ ਕਰ ਰਹੇ ਆ। ਅਸੀਂ ਸੋਸ਼ਲ ਮੀਡੀਆ ਤੇ ਆਪ ਐਕਟਿਵ ਰਹਿ ਕੇ ਸਾਰੇ ਕੰਮ ਕਰੀਏ ਦਿਖਾਈ ਦੇ ਆ ਵੀ ਆਹ ਕੰਮ ਅੱਜ ਚੱਲ ਰਿਹਾ, ਆਹ ਚੱਲ ਰਿਹਾ ਜੀ।
ਸੋ ਮੈਂ ਆਪਣੇ ਸਹਿਯੋਗੀ ਕੈਮਰਾਮੈਨ ਨੂੰ ਬੇਨਤੀ ਕਰ ਰਿਹਾ ਕਿ ਥੋੜਾ ਤਸਵੀਰਾਂ ਨਜ਼ਦੀਕ ਤੋਂ ਦਿਖਾਈਆਂ ਜਾਣ। ਕੁਝ ਚੀਜ਼ਾਂ ਅਸੀਂ ਸਕਰੀਨ ਤੇ ਡਿਸਪਲੇ ਕਰਾਂਗੇ ਨਾਲ ਨਾਲ। ਪਹਿਲਾਂ ਦੱਸ ਦਈਏ ਕਿ ਜਦੋਂ ਵੀਡੀਓ ਸਾਡੀ ਪੂਰੀ ਚੱਲੇਗੀ, ਉਸ ਤੇ ਨਾਲ ਨਾਲ ਅਸੀਂ ਸਕਰੀਨ ਤੇ ਡ- ਤਸਵੀਰਾਂ ਡਿਸਪਲੇ ਕੀਤੀ ਕਰਾਂਗੇ ਜਗਪਾਲਪੁਰ ਦੇ ਵਿਕਾਸ ਕਾਰਜਾਂ ਦੀਆਂ ਕਿ ਕੁਲਦੀਪ ਸਿੰਘ ਮਾਹੀ ਉਹਨਾਂ ਦੀ ਟੀਮ ਨੇ ਕਿਸ ਤਰ੍ਹਾਂ ਕੰਮ ਕੀਤਾ। ਫਿਲਹਾਲ ਤੁਹਾਨੂੰ ਅ, ਬਤੌਰੇ ਜਿਹੜਾ ਹੈਗਾ ਵਾ ਇੱਕ ਮੌਕੇ ਤੇ ਇਹ ਚੀਜ਼ਾਂ ਦਿਖਾ ਰਹੇ ਹੈਗੀਆਂ ਕਿ ਤੁਸੀਂ ਸਕਰੀਨ ਤੇ ਹੁਣੀ ਤਸਵੀਰਾਂ ਦਿਖਾ ਰਹੇ ਹੈਗੇ ਪਿੰਡ ਦੇ ਵਿਕਾਸ ਕਾਰਜਾਂ ਦੀਆਂ। ਇਹ ਆਪਾਂ ਅੱਗੇ ਬਾਹਰ ਜਾ ਕੇ ਦੇਖਦੇ ਹਾਂ ਕਿਉਂਕਿ ਮੌਸਮ ਦਾ ਮਿਜ਼ਾਜ ਕਾਫੀ ਬਦਲ ਚੁੱਕਾ ਹੈਗਾ ਵਾ। ਨੀਲੇ ਅਸਮਾਨ ਹੇਠਾਂ ਗੱਲਬਾਤ ਕਰਾਂਗੇ ਜਗਪਾਲਪੁਰ ਦੇ ਕੁਲਦੀਪ ਸਿੰਘ ਮਾਹੀ ਨਾਲ। ਕਹਿੰਦੇ ਇਲਾਕੇ ਵਿੱਚ ਮਾਹੀ ਮਾਹੀ ਹੋਈ ਪਈ ਆ, ਪਰ ਹੁਣ ਦੇਖਦੇ ਹਾਂ ਕਿ ਮਾਹੀ ਮਾਹੀ ਕਿਉਂ ਹੋਈ ਪਈ ਆ, ਕਿੰਨੀ ਕੁ ਅਸਲੀਅਤ ਹੈਗੀ ਆ ਇਹਨਾਂ ਦੇ ਵਿਕਾਸ ਕਾਰਜਾਂ ਵਿੱਚ। ਮਾਹੀ ਸਾਹਿਬ, ਜਿਹੜੀਆਂ ਤਸਵੀਰਾਂ ਤੁਸੀਂ ਸਾਨੂੰ ਅ, ਸਾਨੂੰ ਅ, ਆਪਣੇ ਫੋਨ ਤੇ ਦਿਖਾਉਣ ਜਾ ਰਹੇ ਹੋ, ਉਹਨਾਂ ਤਸਵੀਰਾਂ ਦੀ ਅਸਲੀਅਤ ਅਸੀਂ ਤੁਹਾਡੇ ਪਿੰਡ ਆ ਕੇ ਪਹੁੰਚ ਕੇ ਦੇਖਾਂਗੇ ਕਿ ਕਿਸ ਕਿਸ ਤਰ੍ਹਾਂ ਦੇ ਵਿਕਾਸ ਹੋਏ ਹੈਗੇ ਆ। ਔਰ ਪਹਿਲਾਂ ਸਾਨੂੰ ਤਸਵੀਰਾਂ ਦਿਖਾਓ।
ਭੰਡਾਰੀ ਸਾਹਿਬ, ਜ਼ਰੂਰ ਤੁਸੀਂ ਪਿੰਡ ਆਓ, ਤੁਸੀਂ ਪਿੰਡ ਆ ਕੇ ਦੇਖੋ, ਕਿਉਂਕਿ ਤਸਵੀਰਾਂ ਤਾਂ ਕਹਿੰਦੇ ਬੋਲਦੀਆਂ ਹੁੰਦੀਆਂ, ਪਰ ਜਿਹੜੇ ਸਾਡੇ ਕੰਮ ਬੋਲਦੇ ਆ, ਪਿੰਡ ਆ ਕੇ ਤੁਸੀਂ ਆਓ, ਸਾਡੇ ਕੰਮ ਕੀ ਬੋਲਦੇ ਆ, ਤੁਸੀਂ ਆ ਕੇ ਦੇਖੋ ਸਾਡੇ ਕੰਮ ਕੀ ਬੋਲਦੇ ਆ।
ਜੀ ਬਿਲਕੁਲ, ਹਿੰਦੀ ਦਾ Song ਹੈ, ਤਸਵੀਰ ਬਣਾਤਾ ਹੂੰ ਤੇਰੀ ਪਰ ਤਸਵੀਰ ਨਹੀਂ ਬਣਤੀ। ਔਰ ਕਈ ਵਾਰ ਤਸਵੀਰਾਂ ਬੋਲਦੀਆਂ ਹਨ ਤੇ ਕਈ ਵਾਰ ਤਸਵੀਰਾਂ ਖਾਮੋਸ਼ ਵੀ ਹੋ ਜਾਂਦੀਆਂ ਹਨ, ਪਰ ਅਸਲ ਸ਼ਖਸ ਉਹ ਹੁੰਦਾ ਕਿ ਜਿਹੜਾ ਤ- ਚਿਹਰੇ ਪੜ੍ਹਨਾ ਜਾਣਦਾ ਹੋਵੇ, ਤਸਵੀਰਾਂ ਦੀ ਖਾਮੋਸ਼ੀ ਨੂੰ ਸਮਝਣਾ ਜਾਣਦਾ ਹੋਵੇ। ਦਿਖਾਓ ਤਸਵੀਰਾਂ।
ਭੰਡਾਰੀ ਸਾਹਿਬ, ਇਹ ਸਾਡੇ ਸ਼ਮਸ਼ਾਨ ਘਾਟ ਦੀਆਂ ਜੀ ਤਸਵੀਰਾਂ। ਇਹ ਦੇਖੋ ਜੀ, ਅਸੀਂ ਉੱਥੇ ਸ਼ਮਸ਼ਾਨ ਘਾਟ 'ਚ ਸਾਡੇ ਬਣਨ ਵਾਲੇ ਸੀ ਕਈ ਰਾਹ ਰਸਤਾ ਸੀ, ਉੱਥੇ ਇੰਟਰਲੋਕ ਲਾ ਕੇ ਬਣਾਇਆ, ਉਹਨੂੰ ਵਧੀਆ ਬਣਾਇਆ। ਉੱਥੇ ਜਿੰਨੇ ਬਹਿਣ ਉੱਠਣ ਵਾਲੇ ਬਣਾਏ, ਪੰਜ ਸੱਤ ਸੌ ਬੰਦਾ ਬਹਿ ਸਕਦਾ ਜੀ, ਬਰਾਂਡੇ ਆ ਦੋ ਉਹਨਾਂ ਨੂੰ ਕਵਰ ਕੀਤੇ।
ਸਰ, ਤੁਸੀਂ ਬਣਾਉਣ ਦੀ ਗੱਲ ਕਰ ਰਹੇ, ਮੇਰੀ ਗੱਲ ਹੋਣੀ ਇੱਕ ਤੁਹਾਡੀ ਚੀਜ਼ ਮੈਂ ਦੇਖੀ ਹੈਗੀ ਕਿ ਇਹ ਕੀ ਚੀਜ਼ ਹੈਗੀ, ਤੁਸੀਂ ਇੱਕ ਬਾਂਹ ਦੇ ਉੱਪਰ ਕੁਝ ਯਾਦਗਾਰੀ ਤਸਵੀਰ ਬਣਾਈ ਹੋਈ ਹੈਗੀ ਹੈ, ਕੋਈ ਜਾਣਕਾਰੀ ਦਿਓਗੇ?
ਇਹ ਭੰਡਾਰੀ ਸਾਹਿਬ ਮੇਰਾ ਬ੍ਰਦਰ ਹੈ ਛੋਟਾ ਜੀ, ਗੈਰੀ ਮਾਹੀ, ਤੋਂ ਦੋ ਤਿੰਨ ਮਹੀਨੇ ਸਾਤੋਂ ਪਹਿਲਾਂ ਸੰਦੀਪ ਵਿਛੋੜਾ ਨੂੰ ਦੇ ਗਏ ਸੀ ਤੇ ਉਹਨਾਂ ਦੀ ਤਸਵੀਰ ਮੈਂ ਆਪਣੇ ਬ੍ਰਦਰ ਹੀ ਬਣਾਈ ਹੋਈ ਆ। ਕਹਿੰਦੇ ਹੁੰਦੇ ਭਰਾ ਬਾਹਾਂ ਹੁੰਦੀਆਂ ਆ, ਤੇ ਆਪਣੇ ਬਾਂਹ ਤੇ ਆਪਣੇ ਭਰਾ ਦੀ ਮੈਂ ਤਸਵੀਰ ਜਿਹੜੀ ਆ ਬਣਾਈ।
ਭਰਾਵਾਂ ਭਰਾ ਭਰਾਵਾਂ ਦੇ ਬਾਹਾਂ ਹੁੰਦੀਆਂ, ਪਰ ਲੇਕਿਨ ਭਰਾ ਤਾਂ ਹਮੇਸ਼ਾ ਦਿਲਾਂ ਵਿੱਚ ਵੀ ਹੁੰਦੇ ਆ।
ਬਿਲਕੁਲ ਭੰਡਾਰੀ ਸਾਹਿਬ।
ਸਰ, ਤਸਵੀਰਾਂ ਦਿਖਾ ਦਿਖਾਉਂਗੇ? ਦੇਖੋ ਜੀ, ਭਰਾਵਾਂ ਦੀ ਗੱਲ ਕੀਤੀ, ਜਦ ਤੱਕ ਮਾਹੀ ਸਾਹਿਬ ਤਸਵੀਰਾਂ ਕੱਢ ਰਹੇ ਆ, ਅਸੀਂ ਗੱਲਬਾਤ ਨੂੰ ਅੱਗੇ ਤੋਰਾਂਗੇ ਕਿ ਬ- ਮਾਹੀ ਸਾਹਿਬ ਨੇ ਕਿਹਾ ਕਿ ਪਿੰਡ ਵਿੱਚ ਕਾਫੀ ਵਿਕਾਸ ਕਾਰਜ ਹੋਏ ਹੈਗੇ ਆ ਔਰ ਮੈਂ ਵੀ ਕਾਫੀ ਸਾਲਾਂ ਤੋਂ ਇਹਨਾਂ ਨਾਲ ਮੇਰਾ ਤਾਲਮੇਲ ਹੈਗਾ ਵਾ ਔਰ ਤਸਵੀਰਾਂ ਗਵਾਹੀ ਭਰਦੀਆਂ ਹਨ ਕਿ ਵਾਕਈ ਹੀ ਜਗਪਾਲਪੁਰ ਵਿੱਚ ਵਿਕਾਸ ਹੋਇਆ ਹੈਗਾ। ਇਹ ਸਾਡਾ ਇਹ ਮੰਤਵ ਨਹੀਂ ਹੈਗਾ ਕਿ ਆਉਣ ਵਾਲੇ ਇਲੈਕਸ਼ਨ ਦੇ ਅ, ਦੌਰ ਦੇ ਕਰਕੇ ਜਿਹੜੀ ਜਲਦੀ ਸਿਰ ਤੇ ਚੋਣਾਂ ਖੜੀਆਂ ਹੈਗੀਆਂ, ਪੰਚਾਇਤੀ ਚੋਣਾਂ ਜਾਂ ਹੋਰ ਵਗੈਰਾ ਵਗੈਰਾ, ਜਾਂ ਉਹਨਾਂ ਨੂੰ ਲੈ ਕੇ ਅਸੀਂ ਇਹ ਵੀਡੀਓ ਨੂੰ ਪ- ਨਸ਼ਰ ਕੀਤਾ ਹੈਗਾ ਦਰਸ਼ਕਾਂ ਨੂੰ। ਲੇਕਿਨ ਇੱਕ ਯਾਦਗਾਰੀ ਵੀਡੀਓ ਹੈਗੀ ਆ ਕਿ ਅਸਲ ਵਿੱਚ ਜਿਹੜਾ ਸ਼ਖਸ ਬਲਾਕ ਸੰਮਤੀ ਮੈਂਬਰ ਵੀ ਰਿਹਾ ਹੈਗਾ ਵਾ ਅ, ਔਰ ਸਰਪੰਚ ਇਹਨਾਂ ਦੇ ਜਿਹੜੇ ਹੈਗੇ ਹਮਸਫਰ ਮਨੀਤਾ ਮਾਹੀ ਉਹਨਾਂ ਦੇ ਪਤੀ ਰਹੇ ਹੈਗੇ ਆ, ਔਰ ਹੋਰ ਕਈ ਤਰ੍ਹਾਂ ਦੀ ਸਮਾਜਿਕ ਗਤੀਵਿਧੀਆਂ ਵੀ ਅਕਸਰ ਹੀ ਇਹ ਨਿਭਾਉਂਦੇ ਰਹਿੰਦੇ ਹਨ। ਸੋ ਇਹਨਾਂ ਨਾਲ ਗੱਲਬਾਤ ਕਰਨ ਦੀ ਜਿਹੜੀ ਹੈਗੀ ਆ ਮੰਤਵ ਇਹੀ ਹੈਗਾ ਕਿ ਕਿਸ ਕਿਸ ਤਰ੍ਹਾਂ ਦਾ ਇਹਨਾਂ ਨੇ ਕੰਮ ਕੀਤਾ। ਸਰ, ਦਿਖਾਓਗੇ?
ਸਰ ਆਓ। ਸਰ, ਇਹ ਚਿਹਰਾ ਆ ਤੇ ਸਾਡੇ ਐਨ ਆਰ I brother ਆ, ਜਿਹੜੇ ਭਰਾ ਸਾਡੇ ਆ, ਉਹਨੇ ਸਾਨੂੰ ਲਵਾ ਕੇ ਦਿੱਤੀਆਂ ਚੇਅਰਾਂ ਇਹ। ਅਸੀਂ ਇੱਕ ਤੁਹਾਨੂੰ ਭੰਡਾਰੀ ਸਾਹਿਬ ਹੋਰ ਦੱਸਦੇ ਗੱਲ ਜੀ, ਪਿੰਡ ਜਿਹੜੇ ਸੱਥਾਂ ਆ ਨਾ ਜੀ, ਉਹ ਖਤਮ ਹੀ ਹੋ ਚੁੱਕੀਆਂ ਕਿਸਮ ਦੀਆਂ। ਅਸੀਂ ਪਿੰਡ ਵਿੱਚ ਸੱਥ ਬਣਾਈ ਆ ਜੀ, ਸਾਡੇ ਜਗਪਾਲਪੁਰ ਗੇਟ ਤੇ ਜਾਓ, ਉੱਥੇ ਚੇਅਰਾਂ ਲਾਈਆਂ, ਉੱਪਰ ਸ਼ੈੱਡ ਪਾਈ ਆ, ਉੱਥੇ ਤੁਹਾਨੂੰ ਬੰਦੇ ਪੰਦਰਾਂ ਵੀਹ ਬੰਦੇ ਬੈਠੇ ਮਿਲਣਗੇ ਤੁਹਾਨੂੰ।
ਸਰ, ਤੁਸੀਂ ਹੁਣ ਸੱਥਾਂ ਦੀ ਗੱਲ, ਜੀ ਬਿਲ- ਬਿਲਕੁਲ ਬਿਲਕੁਲ, ਬੜੀ ਸਿਆਣੀ ਅ, ਚੰਗੀ ਗੱਲ ਹੈ ਕਿ ਸੱਥਾਂ ਦੀ ਗੱਲ ਕੀਤੀ ਹੈ ਕਿ ਪਹਿਲਾਂ ਪਿੰਡਾਂ 'ਚ ਲੋਕ ਇਕੱਠੇ ਇਕੱਠ ਬਣਾ ਕੇ ਬਹਿੰਦੇ ਸੀ, ਢਾਣੀਆਂ ਬਣਾ ਬਣਾ ਬਹਿੰਦੇ ਸੀਗੇ, ਪੁਰਾਤਨ ਵਿਰਸੇ ਦੀਆਂ ਗੱਲਾਂ ਕਰਦੇ ਸੀਗੇ, ਕਿ ਹੁਣ ਤੁਹਾਡੇ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈਗਾ? ਕਿਉਂਕਿ ਬਾਕੀ ਪਿੰਡਾਂ ਵਿੱਚ ਤਾਂ ਤਕਰੀਬਨ ਇਹ ਵਿਰਸਾ ਅਲੋਪ ਹੁੰਦਾ ਨਜ਼ਰ ਆ ਰਿਹਾ।
ਜੀ ਭੰਡਾਰੀ ਸਾਹਿਬ, ਕਿਸੇ ਦਿਨ ਪਿੰਡ ਆਓ, ਤੁਹਾਨੂੰ ਆਪਣੇ ਨਾਲੇ ਕੰਮ ਦਿਖਾਈਏ ਜਿਹੜੇ ਕੀਤੇ ਹੋਏ ਪਿੰਡ ਦੇ, ਜਿੰਨੇ ਵੀ ਅਸੀਂ ਪੰਜ ਸਾਲ 'ਚ ਕੀਤੇ ਆ, ਤੇ ਬਾਕੀ ਜਿਹੜੀ ਸਾਥੀ ਆ ਤੁਹਾਨੂੰ ਉਹ ਵੀ ਦਿਖਾਈਏ। ਸ਼ਾਮ ਦੇ ਵੇਲੇ ਤੁਹਾਨੂੰ ਕਿੰਨੇ ਸਾਡੇ ਉੱਥੇ ਬਜ਼ੁਰਗ ਬੈਠੇ ਆ ਤੇ ਉਹ ਬਹਿ ਕੇ ਸੱਤ ਵਜੇ ਗੱਲਾਂ ਬਾਤਾਂ ਕਰਦੇ ਆ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਮੌਕੇ ਤੇ ਜੀ।
ਸਰ, ਕਾਫੀ ਕੰਮ ਕਰਾ ਰਹੇ ਸ਼ਮਸ਼ਾਨ ਘਾਟ ਦਾ, ਪਾਰਕ ਦਾ। ਪਾਰਕ ਦਾ ਲੋਕ ਕਿਸ ਤਰ੍ਹਾਂ ਆਨੰਦ ਲੈਂਦੇ ਫਿਰ?
ਪਾਰਕ ਸ਼ਾਮ ਨੂੰ ਆਓ ਜੀ, ਬੱਚੇ ਖੇਡਦੇ ਆ ਉੱਥੇ, ਤੁਹਾਨੂੰ ਦਿਖਾਵਾਂਗੇ ਜੀ। ਬਾਕੀ ਸਾਡੇ ਸ਼ਮਸ਼ਾਨ ਘਾਟ ਦੇ ਕਿਰਾਇਆ ਕੰਮ, ਬਾਕੀ ਸਾਡੇ ਸੱਤ ਵਾਰਡ ਆ ਜੀ ਪਿੰਡ ਦੇ, ਉਹਦੇ ਵਿੱਚ ਸਾਰੀਆਂ ਗਲੀਆਂ ਨਾਲੀਆਂ।
ਸਰ, ਆਸ-ਪਾਸ ਦੇ ਪਿੰਡਾਂ ਦੇ ਮੈਂ ਸ਼ਮਸ਼ਾਨ ਘਾਟ ਦੇਖਿਆ ਕਿ ਮੈਂ ਹਰ ਇੱਕ ਕਿਸੇ ਇੱਕ ਦਾ ਜ਼ਿਕਰ ਨਹੀਂ ਕਰਦਾ। ਕਾਫੀ ਕਈ ਵਾਰੀ ਉੱਥੇ ਪਾਣੀ ਤੱਕ ਪੀਣੀ ਹੁੰਦੇ ਲੋਕੀ ਤਰਹਾਏ ਹੁੰਦੇ ਹੈਗੇ। ਪਿੱਛੇ ਗਰਮੀ ਇਸ ਵਾਰ ਕਾਫੀ ਪਈ ਸੀਗੀ ਔਰ ਅਸੀਂ ਵੀ ਕਈ ਵਾਰੀ ਸਾਡਾ ਜਾਣਾ ਆਉਣਾ ਲੱਗਾ ਰਹਿੰਦਾ, ਕਿਉਂਕਿ ਸਮਾਜਿਕ ਭਾਈਚਾਰੇ ਵਿੱਚ ਜਿਹੜਾ ਹੈਗਾ ਮਿਲਵਰਤਨ ਬਣਿਆ ਰਹਿੰਦਾ। ਲੇਕਿਨ ਕਈ ਜਗ੍ਹਾ ਦੇਖਿਆ ਕਿ ਨਾ ਪਾਣੀ ਹੈ, ਗੋਡੇ ਗੋਡੇ ਘਾਹ ਚੜਿਆ, ਉੱਥੇ ਸੱਪ ਫਿਰਦੇ ਹੈਗੇ ਆ, ਜਾਂ ਉੱਥੇ ਕੋਈ ਨਾ ਕੋਈ ਪੇੜ ਨਾ ਪੌਦਾ। ਕੀ ਖਿਆਲ ਹੈ?
ਸਾਡੇ ਭੰਡਾਰੀ ਸਾਹਿਬ, ਰਵਿਦਾਸ ਮਹਾਰਾਜ ਦਾ ਗੁਰਦੁਆਰਾ ਜੀ, ਉੱਥੇ ਸਾਡੇ ਦੀਪ ਭਾਜੀ ਇੰਟਰਲੋਕ ਵਾਲੇ ਆ ਸਾਡੇ, ਉਹ ਇਸ ਟਾਈਮ ਬਾਹਰ ਬੈਠੇ ਆ। ਸਾਨੂੰ ਨੀ ਇੱਕ ਵਾਟਰ ਕੂਲਰ ਦਿੱਤਾ ਜੀ ਉੱਥੇ।
ਜੀ, ਮੈਨੂੰ ਫੋਲੋ ਕਰੋ।
ਹਾਂਜੀ, ਤੇ ਜਿਹੜਾ ਵਾਟਰ ਕੂਲਰ ਦੂਜਾ ਹੈ ਜੀ ਸਾਡੇ, ਉਹ ਸਾਡੇ ਦਵਿੰਦਰ ਹੈਪੀ ਪੰਚ ਆ, ਉਹਨੇ ਸਾਡੇ ਗਰਾਊਂਡ 'ਚ ਲਵਾ ਦਿੱਤਾ ਹੈ ਜੀ।
ਜੀ
ਤੀਜਾ ਵਾਟਰ ਕੂਲਰ ਸਾਡਾ ਆਪਣਾ ਜਗਪਾਲਪੁਰ ਦੀ ਸਾਡਾ ਮੇਨ ਜਿੱਥੇ ਗੇਟ ਹੈ, ਸਾਡਾ ਆਪਣਾ ਮੇਨ ਸਾਡਾ ਆਪਣਾ ਚਰਸਤਾ ਆ ਜੀ, ਉੱਥੇ ਜਿੱਥੇ ਮਤਲਬ ਆਟੋ ਖੜਦੇ ਆ, ਉੱਥੇ ਸਾਡੇ ਬਚਿੱਤਰ ਸਿੰਘ ਢਾਲੀ ਵਾਲੇ ਆ ਜੀ, ਉਹਨੇ ਲਵਾਇਆ ਸਾਨੂੰ ਵਾਟਰ ਕੂਲਰ।
ਜੀ ਬਿਲਕੁਲ।
ਹਾਂਜੀ।
ਸੋ ਨੀਲੇ ਅਸਮਾਨ ਹੇਠਾਂ ਜਗਪਾਲਪੁਰ ਦੇ ਮਾਹੀ ਨਾਲ ਗੱਲਬਾਤ ਹੋ ਰਹੀ ਆ। ਨੀਲੇ ਅਸਮਾਨ ਹੇਠਾਂ ਬੱਦਲ ਉੱਪਰ ਦੇਖ ਸਕਦੇ ਹੋ ਕਿਸ ਤਰ੍ਹਾਂ ਛਾਏ ਹੋਏ ਹੈਗੇ ਆ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਆ। ਗੱਲਬਾਤ ਨੂੰ ਅੱਗੇ ਤੋਰਦੇ ਆ। ਮਾਹੀ ਸਾਹਿਬ, ਕੀ ਅਪੀਲ ਕਰਦੇ ਹੋ ਨੌਜਵਾਨਾਂ ਨੂੰ ਕਿ ਨਸ਼ਿਆਂ ਨੂੰ ਤਿਆਗ ਕੇ ਜਿਵੇਂ ਤੁਸੀਂ ਸਮਾਜ ਭਲਾਈ ਦੇ ਕਾਰਜ ਕਰਦੇ ਹੋ ਜਾਂ ਕਿਸ ਤਰ੍ਹਾਂ ਸਾਰਾ ਟੀਮ ਬਣਾ ਕੇ ਇੱਕ ਟੀਮ ਵਰਕ ਕਰਦੇ ਹੋ ਪਿੰਡ ਦੇ ਲੋਕਾਂ ਲਈ, ਹਨਾ, ਮਾਨਵਤਾ ਲਈ, ਕਿਸ ਤਰ੍ਹਾਂ ਜਿਹੜੀ ਨੌਜਵਾਨ ਪੀੜ੍ਹੀ ਅੱਗੇ ਆ ਸਕੇ?
ਦੇਖੋ ਜੀ, ਮੈਂ ਤਾਂ ਆਪਣੇ ਨੌਜਵਾਨਾਂ ਨੂੰ ਇਹ ਕਹੂੰਗਾ, ਸਾਡੇ ਨਾਲ ਮੋਢੇ ਨਾਲ ਤੁਰ ਕੇ ਤੁਰੋ, ਜਿਹੜਾ ਆਪਾਂ ਨਸ਼ਾ ਕੋੜ ਖਤਮ ਕਰੀਏ, ਤੇ ਜੋ ਵੀ ਆਪਾਂ ਅੱਗੇ ਜਿਹੜੀ ਆਪਣੀ ਗਤੀਵਿਧੀਆਂ ਆ, ਸਾਨੂੰ ਦੱਸਣ ਵੀ ਕੀ ਕੰਮ ਕਰਨਾ, ਆਪਾਂ ਕਿੱਦਾਂ ਕਰਨਾ, ਅਸੀਂ ਨਾਲ ਉਹਨਾਂ ਨਾਲ ਖੜੇ ਆ ਜੀ। ਜੋ ਵੀ ਸਾਨੂੰ ਨੌਜਵਾਨ ਕਹਿਣਗੇ ਆਪਾਂ ਉਹਨਾਂ ਨਾਲ ਖੜੇ ਆ, ਦਿਲੋਂ ਖੜੇ ਆ ਜੀ। ਤੇ ਬਾਕੀ ਉਹਨਾਂ ਨਾਲ ਮੋਢੇ ਨਾਲ ਸਾਡੇ ਮੋਢੇ ਤੇ ਤੁਰਦੇ ਆ ਜੀ ਨੌਜਵਾਨ ਸਾਡੇ ਕਾਫੀ ਜਿਹੜੇ ਆ, ਤੇ ਅਸੀਂ ਉਹਨਾਂ ਨਾਲ ਲੈ ਕੇ ਤੁਰਾਂਗੇ। ਤੇ ਬਾਕੀ ਜਿਹੜੇ ਪਿੰਡ ਦੇ ਹੋਰ ਕੰਮ ਆ ਜਿੱਦਾਂ ਵੀ ਕਰਨ ਵਾਲੇ ਆ, ਆਪਾਂ ਕਰਾਂਗੇ ਸਰ।
ਜੀ। ਸੋ ਤੁਸੀਂ ਪਿੱਛੇ ਹੁਣੇ ਗੱਲ ਕੀਤੀ ਸੀ ਕਿ ਜਿਹੜਾ ਹੈਗਾ ਵਾ ਤੁਹਾਨੂੰ ਜਲਦੀ ਪਿੰਡ ਬੁਲਾ ਰਹੇ ਆ, ਵਿਕਾਸ ਕਾਰਜਾਂ ਦੇ ਮੂੰਹ ਬੋਲਦੀਆਂ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਅਸੀਂ ਵਿਕਾਸ ਕਾਰਜ ਕੀਤੇ ਆ। ਤੁਸੀਂ ਫੋਨ ਵਿੱਚ ਕੁਝ ਤਸਵੀਰਾਂ ਦਿਖਾਈਆਂ, ਕੋਈ ਸਮਾਂ ਬਹੁਤ ਘੱਟ ਹੈਗਾ ਵਾ ਔਰ ਬਾਰ-ਬਾਰ ਅਸੀਂ ਤਸਵੀਰਾਂ ਬਹੁਤ ਜ਼ਿਆਦਾ ਹੈਗੀ, ਅਸੀਂ ਉਹ ਇਸ ਮੌਕੇ ਨਹੀਂ ਦੇ ਸਕਦੇ। ਥੋੜ੍ਹੀ ਤਸਵੀਰਾਂ ਸਕਰੀਨ ਤੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਕਦੋਂ ਤੁਹਾਡੇ ਪਿੰਡ ਆ ਕੇ ਵਿਕਾਸ ਕਾਰਜਾਂ ਦੀ ਮੂੰਹ ਬੋਲੀ ਤਸਵੀਰ ਅਸੀਂ ਦੇਖੀਏ?
ਤੁਸੀਂ ਭੰਡਾਰੀ ਸਾਹਿਬ ਜਦੋਂ ਵੀ ਮੇਰੇ ਪਿੰਡ ਆਉਂਗੇ, ਵਿਜ਼ਿਟ ਕਰੋਗੇ, welcome ਤੁਹਾਡਾ, ਜਦੋਂ ਆਪ ਸਵਾਗਤ ਆ।
ਜੀ।
ਆਓ ਤੁਸੀਂ ਪਿੰਡ, ਆਪਾਂ ਤੁਹਾਨੂੰ ਅੱਜ ਜਿਹੜੀਆਂ ਜਿੰਨੇ ਵੀ ਸਾਡੇ ਵਾਰਡ ਆ, ਜੋ ਵੀ ਕੰਮ ਕੀਤੇ ਆ ਪੰਜ ਸਾਲਾਂ ਦੀ ਮੂੰਹ ਬੋਲਦੀ ਤਸਵੀਰ ਤੁਹਾਨੂੰ ਇਹ ਪਿੰਡ ਦਿਖਾਵਾਂਗੇ ਕਿ ਸਾਡਾ ਕੰਮ ਸਾਡਾ ਕੰਮ ਬੋਲਦਾ ਜੀ। ਅਸੀਂ ਇਦਾਂ ਨਹੀਂ ਬੋਲਦੇ, ਫੋਨਾਂ ਤੇ ਨਹੀਂ ਬੋਲਾਂਗੇ ਕਿ ਆਹ ਕੰਮ ਕੀਤਾ ਉਹ ਕੀਤਾ। ਤੁਸੀਂ ਪਿੰਡ ਆਓ, ਤੁਹਾਨੂੰ ਇਹ ਪਿੰਡ ਦਿਖਾਵਾਂਗੇ, ਸਾਡੇ ਦਿਲੋਂ ਕੰਮ ਕੀਤੇ ਹੋਏ ਆ ਜੀ ਪਿੰਡ।
ਸੋ ਸਾਥੀਓ, ਕਹਿੰਦੇ ਨੇ ਸਾਡਾ ਕੰਮ ਬੋਲਦਾ, ਅਸੀਂ ਮੂੰਹੋਂ ਨਹੀਂ ਬੋਲਦੇ, ਜੋ ਕਹਿੰਦੇ ਉਹ ਕਰਕੇ ਦਿਖਾਉਂਦੇ ਆ। ਹੁਣ ਇਹਨਾਂ ਚੀਜ਼ਾਂ ਦਾ ਜਿਹੜਾ ਬਤੌਰੇ ਸਬੂਤ ਅਸੀਂ ਇਹਨਾਂ ਦੇ ਪਿੰਡ ਜਾ ਕੇ ਗੇੜਾ ਵੀ ਮਾਰਾਂਗੇ, ਕਵਰੇਜ ਵੀ ਕਰਾਂਗੇ, ਕੀ ਕੀ ਚੀਜ਼ਾਂ ਦੀ ਇਹਨਾਂ ਨੇ ਕਵਰੇਜ ਕੀਤੀ ਹੈਗੀ ਆ, ਜਿਹੜੀ ਗਤੀਵਿਧੀਆਂ ਕੀਤੀਆਂ ਹੈਗੀਆਂ ਉਹਨਾਂ ਦੀ ਅਸੀਂ ਕਵਰੇਜ ਕਰਾਂਗੇ ਕਿ ਕਿਸ ਤਰ੍ਹਾਂ ਦੀ ਐਕਟੀਵਿਟੀਜ਼ ਹੁਣ ਨਿਭਾ ਰਹੇ ਆ, ਬੀਤੇ ਵਰਿਆਂ ਵਿੱਚ ਸਰਪੰਚੀ ਦੇ ਦੌਰ ਵਿੱਚ, ਬਲਾਕ ਸੰਮਤੀ ਦੇ ਦੌਰ ਵਿੱਚ ਕੀ ਕੀ ਸੇਵਾਵਾਂ ਨਿਭਾਈਆਂ, ਉਹ ਤਾਂ ਉੱਥੇ ਜਾ ਕੇ ਹੀ ਪਤਾ ਲੱਗੇਗਾ। ਲੇਕਿਨ ਜੋ ਵੀ ਇਹਨਾਂ ਨੇ ਫੋਨ ਵਿੱਚ ਦਿਖਾਇਆ ਹੈਗਾ ਵਾ, ਉਹਨਾਂ ਦੀ ਬਿਨਾਹ ਤੇ ਅਸੀਂ ਇਹਨਾਂ ਦੇ ਪਿੰਡ ਦੀ ਗੇੜੀ ਮਾਰਦੇ ਹਾਂ। ਇੱਕ ਅਗਲੀ ਕਵਰੇਜ ਜਲਦ ਹੀ ਤੁਹਾਡੇ ਨਸ਼ਰ ਕਰਨ ਜਾ ਰਹੇ ਹਾਂ। ਸੋ ਮਾਹੀ ਸਾਹਿਬ, ਤੁਸੀਂ ਅ, ਖੁੱਲ੍ਹ ਕੇ ਗੱਲਬਾਤ ਕੀਤੀ, ਗੱਲਬਾਤ ਕਰਨ ਲਈ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਭੰਡਾਰੀ ਸਾਹਿਬ ਕਿ ਤੁਸੀਂ ਮੈਨੂੰ ਇੰਨਾ ਟਾਈਮ ਦਿੱਤਾ ਤੇ ਆਪਣੇ ਮੈਂ ਪਿੰਡ ਦੇ ਵਿਚਾਰ ਰੱਖੇ ਆ। ਬਾਕੀ ਤੁਸੀਂ ਪਿੰਡ ਆਓ ਤੇ ਬਾਕੀ ਤੁਹਾਨੂੰ ਆਪਾਂ ਮੌਕੇ ਦਿਖਾਵਾਂਗੇ ਕੰਮ ਕਰਕੇ।
Thank you so much.
ਧੰਨਵਾਦ ਤੁਹਾਡਾ ਭੰਡਾਰੀ।
Subscribe now and press the bell icon. Never miss an update.